ਠੀਕ ਹੈ।
ਹਾਂਜੀ ਬਲਦੇਵ ਜੀ, ਇੱਕ ਤੁਸੀਂ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਹੋ, ਕੀ ਕਾਰਨ ਕੀ ਹੈ?
ਕਾਰਨ ਇਹ ਹੈ ਜੀ ਵੀ ਜਿਹੜੇ ਬੀਜੇਪੀ ਹੈ, ਉਹ ਦੇਸ਼ ਵਾਸਤੇ ਬਹੁਤ ਚੰਗਾ ਸੋਚ ਰਹੀ ਹੈ, ਦੇਸ਼ ਵਾਸਤੇ ਚੰਗਾ ਕਰ ਰਹੀ ਹੈ। ਇਸ ਕਰਕੇ ਬੀਜੇਪੀ 'ਚ ਮੈਂ ਜੁਆਇਨ ਕੀਤਾ। ਸ਼੍ਰੋਮਣੀ ਅਕਾਲੀ ਦਲ ਦਾ ਮੈਂ ਲੰਬਾ ਸਮਾਂ ਕੰਮ ਕੀਤਾ, ਲਗਭਗ 30 ਸਾਲ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕੀਤਾ। ਸ਼੍ਰੋਮਣੀ ਅਕਾਲੀ ਦਲ ਤੋਂ ਮੈਂ ਭੁੱਚੋ ਹਲਕੇ ਤੋਂ ਟਿਕਟ ਮੰਗਦਾ ਰਿਹਾ, ਹਰ ਵਾਰ ਮੈਨੂੰ ਲਾਰਾ ਲਾਉਂਦੇ ਰਹੇ, ਠੀਕ ਹੈ, ਤੇ ਟਿਕਟ ਦਿੱਤੀ ਨਹੀਂ। ਇਸ ਵਾਰੀ ਵੀ ਮੈਨੂੰ ਬਹੁਤ ਵੱਡਾ ਵਿਸ਼ਵਾਸ ਦਵਾਇਆ ਗਿਆ ਵੀ ਟਿਕਟ ਤੁਹਾਨੂੰ ਦਿੱਤੀ ਜਾਊਗੀ, ਪਰ ਉਹਨਾਂ ਨੇ ਟਿਕਟ ਨਹੀਂ ਦਿੱਤੀ ਸੀ। ਇਸ ਕਰਕੇ ਮੈਂ ਛੱਡ ਕੇ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਇਲੈਕਸ਼ਨ ਲੜੀ ਸੀਗੀ, ਠੀਕ ਹੈ। ਪਰ ਕਿਸਾਨ ਜਥੇਬੰਦੀਆਂ ਦਾ ਜਿਹੜਾ ਮੋਟਿਵ ਹੈ, ਉਹ ਸਿਰਫ ਇੱਕ ਵਰਗ ਨੂੰ ਹੀ ਸੇਧਿਤ ਹੈ। ਉਹਦੇ ਵਿੱਚ ਜਿਹੜਾ ਮਜ਼ਦੂਰ ਵਰਗ, ਵਪਾਰੀ ਵਰਗ ਜਾਂ ਸਮਾਜ ਦੇ ਹੋਰ ਜਿੰਨੇ ਵੀ ਵਰਗ ਆ, ਉਹਨਾਂ ਦੀ ਗੱਲ ਨਹੀਂ ਕੀਤੀ ਜਾਂਦੀ। ਇਸ ਕਰਕੇ ਮੈਂ ਇਹ ਮਹਿਸੂਸ ਕੀਤਾ ਵੀ ਜਿਹੜੀ ਭਾਜਪਾ ਜਾਂ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਹੈ ਨਰਿੰਦਰ ਭਾਈ ਮੋਦੀ, ਉਹ ਹਰੇਕ ਵਰਗ ਦੀ ਗੱਲ ਕਰ ਰਹੇ ਆ ਔਰ ਹਰੇਕ ਵਰਗ ਨੂੰ ਅੱਗੇ ਲਿਜਾਣ ਵਾਸਤੇ, ਪੂਰੇ ਭਾਰਤ ਨੂੰ ਅੱਗੇ ਲਿਜਾਣ ਵਾਸਤੇ, ਜਿਹੜੀ ਪੂਰੇ ਭਾਰਤ ਨੂੰ ਅੱਗੇ ਲਿਜਾਣ ਵਾਸਤੇ ਗੱਲ ਕਰ ਰਹੇ। ਇਸੇ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਦਾ।
ਤੁਸੀਂ ਇਕੱਲੇ ਸ਼ਾਮਲ ਹੋਏ ਹੋ ਕਿ ਨਾਲ ਕੋਈ ਹੋਰ ਵੀ ਤੁਹਾਡੇ ਨਾਲ ਸਾਥੀ ਹੋਏ ਆ?
ਮੇਰੇ ਨਾਲ ਮੇਰਾ ਜਿਹੜਾ ਪੂਰੀ ਟੀਮ ਸੀ, ਜਿਨ੍ਹਾਂ ਨੇ ਮੇਰੇ ਨਾਲ ਇਲੈਕਸ਼ਨ ਲੜਿਆ ਸੀ, ਉਹ ਸਾਰੇ ਮੇਰੇ ਨਾਲ ਹੀ ਹੈ, ਠੀਕ ਹੈ। ਭਾਵੇਂ ਮੈਂ ਜਿਹੜਾ ਹੈ ਇਕੱਲਾ ਚੰਡੀਗੜ੍ਹ ਜਾ ਕੇ ਜਾਖੜ ਸਾਹਿਬ ਕੋਲੇ ਸ਼ਮੂਲੀਅਤ ਕੀਤੀ ਹੈ, ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣਿਆ, ਪਰ ਜਿਹੜਾ ਬਾਕੀ ਸਾਰਾ ਮੇਰੀ ਟੀਮ ਆ, ਉਹ ਮੇਰੇ ਨਾਲ। ਮੈਂ ਮਤਲਬ ਇਹ ਸਮਝ ਲਓ ਤੁਸੀਂ, ਮੈਂ ਬੱਚਿਆਂ ਵਾਸਤੇ, ਕਿਉਂਕਿ ਮੈਂ ਪਹਿਲਾਂ ਇੱਕ ਐਜ ਏ ਲੈਕਚਰਰ ਕੰਮ ਕੀਤਾ, ਤਾਂ ਉਦੋਂ ਮੈਂ ਬੱਚਿਆਂ ਦੀ ਭਲਾਈ ਵਾਸਤੇ ਜੋ ਸਕੀਮਾਂ ਸਰਕਾਰ ਦੀਆਂ ਆਉਂਦੀਆਂ ਸੀ, ਉਹਨਾਂ ਵਾਸਤੇ, ਬੱਚਿਆਂ ਵਾਸਤੇ ਹਮੇਸ਼ਾ ਆਵਾਜ਼ ਚੱਕਦਾ ਰਿਹਾ। ਪਰ ਹੁਣ ਜਦੋਂ ਮੈਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣਿਆ, ਇਸ ਪਰਿਵਾਰ ਦਾ ਹਿੱਸਾ ਬਣਿਆ, ਤਾਂ ਮੈਂ ਵਪਾਰੀ ਵਰਗ, ਮਜ਼ਦੂਰ ਵਰਗ, ਕਿਸਾਨ ਵਰਗ, ਸਾਰੇ ਵਰਗਾਂ ਦੀ ਗੱਲ
ਕਿਵੇਂ ਲੱਗ ਰਿਹਾ ਇੱਥੇ ਆ ਕੇ?
ਇੱਥੇ ਆ ਕੇ ਮੈਨੂੰ ਚੰਗਾ ਮਹਿਸੂਸ ਹੋਇਆ ਆ, ਬੜਾ ਮਾਣ ਸਨਮਾਨ ਦਿੱਤਾ ਸਾਰਿਆਂ ਨੇ, ਬਹੁਤ ਚੰਗਾ ਪਿਆਰ ਦਿੱਤਾ। ਤੇ ਐ ਸਮਝ ਲਓ ਵੀ ਜਿੱਥੇ ਬੰਦੇ ਨੂੰ ਪਿਆਰ ਮਿਲਦਾ ਹੋਵੇ, ਉੱਥੇ ਬੰਦੇ ਦੇ ਮਨ ਨੂੰ ਖੁਸ਼ੀ ਮਿਲਦੀ ਹੈ, ਸਕੂਨ ਮਿਲਦਾ। ਤੇ ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ, ਬਹੁਤ ਸਕੂਨ। ਉਹਨਾਂ ਦੀ ਜਿਹੜੀ ਸ਼ਖਸੀਅਤ ਹੈ ਪ੍ਰਧਾਨ ਮੰਤਰੀ ਸਾਹਿਬ ਦੀ, ਮੋਦੀ ਸਾਹਿਬ ਦੀ, ਬਹੁਤ ਵਧੀਆ ਸ਼ਖਸੀਅਤ ਹੈ। ਉਹਨਾਂ ਨੇ ਜੋ ਵੀ ਫੈਸਲੇ ਲਏ ਆ, ਬਹੁਤ ਧੜੱਲੇ ਨਾਲ ਫੈਸਲੇ ਲਏ ਆ। ਇੱਥੋਂ ਤੱਕ ਕਿ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਮੁਲਕ ਪਹਿਲਾਂ ਭਾਰਤ ਨੂੰ ਇੱਕ ਕਮਜ਼ੋਰ ਤੇ ਦੱਬਿਆ ਹੋਇਆ ਮੁਲਕ ਸਮਝਦੇ ਸੀ, ਅੱਜ ਉਹ ਇਹ ਸਮਝਦੇ ਆ ਵੀ ਜਿਹੜਾ ਭਾਰਤ ਹੈ, ਉਹ ਬਹੁਤ ਵੱਡੀ ਸ਼ਕਤੀ ਬਣਨ ਜਾ ਰਿਹਾ, ਆਰਥਿਕ ਸ਼ਕਤੀ ਬਣਨ ਜਾ ਰਿਹਾ। ਉਹ ਸਿਰਫ ਸਿਰਫ ਮੋਦੀ ਸਾਹਿਬ ਕਰਕੇ ਹੀ ਆਰਥਿਕ ਸ਼ਕਤੀ ਬਣਨ ਜਾ ਰਿਹਾ।
ਠੀਕ।